ਕੋਈ ਬੰਦਾ ਅੱਖਾਂ ਤੋਂ ਮਣਾਖਾ ਸੀ, ਦੀਂਹਦਾ ਨਹੀਂ ਸੀ। ਉਹਦੇ ਕੋਲ ਕੋਈ ਸੱਜਣ ਗਿਆ, ਉਹ ਕਹਿੰਦਾ ਵੀ ਸੱਜਣਾ, ਸਤਸੰਗ ਤੇ ਚੱਲਿਆ ਕਰ, ਕੋਈ ਰੱਬ ਦੀ ਗੱਲ ਸੁਣ ਲਿਆ ਕਰ। ਉਹ ਕਹਿੰਦਾ ਯਾਰ ਦੀਂਹਦਾ ਨਹੀਂ, ਭਾਲਦਾ ਨਹੀਂ, ਕੀ ਸੁਣ ਕੇ ਕਰਾਂਗੇ ਰੱਬ ਦੀ ਗੱਲ ਕੋਈ। ਉਹ ਕਹਿੰਦਾ ਨਹੀਂ ਯਾਰ, ਫੇਰ ਵੀ ਤਾਂ ਕਲਿਆਣ ਹੋ ਜਾਊ ਜ਼ਿੰਦਗੀ ਦਾ, ਸੁਣਨਾ ਤੇ ਜ਼ਰੂਰੀ ਹੈ ਰੱਬ ਦੀ ਗੱਲ ਕੋਈ। ਉਹ ਕਹਿੰਦਾ ਯਾਰ ਨਹੀਂ ਯਾਰ, ਕੀ ਕਰਾਂਗੇ ਜਾ ਕੇ। ਉਹ ਸੱਜਣ ਕਹਿਣ ਲੱਗਿਆ ਫਿਰ ਐਂ ਕਰ, ਅਸਲ 'ਚ ਯਾਰ ਉੱਥੇ ਜਿੱਥੇ ਜਾਵਾਂਗੇ ਆਪਾਂ ਧਾਰਮਿਕ ਸਥਾਨ ਦੇ ਉੱਤੇ, ਉੱਥੇ ਖੀਰ ਬਣਾਈ ਹੈ, ਹੋਰ ਨਹੀਂ ਚੱਲ ਨਹੀਂ ਰੱਬ ਦਾ ਨਾਂ ਸੁਣਨਾ ਤੇ ਖੀਰ ਤਾਂ ਖਾਇਆ ਹੀ। ਹੁਣ ਉਹ ਬੰਦੇ ਨੂੰ ਅੱਖਾਂ ਤੋਂ ਨਹੀਂ ਦੀਂਹਦੀ, ਉਹਨੂੰ ਖੀਰ ਦਾ ਨਹੀਂ ਪਤਾ ਸੀ ਵੀ ਖੀਰ ਕਿਹੋ ਜਿਹੀ ਹੁੰਦੀ ਹੈ। ਉਹ ਕਹਿੰਦਾ ਵੀ ਖੀਰ ਕਿਹੋ ਜਿਹੀ ਹੁੰਦੀ ਹੈ? ਉਹ ਕਹਿੰਦਾ ਵੀ ਚਿੱਟੇ ਰੰਗ ਦੀ। ਕਹਿੰਦਾ ਵੀ ਚਿੱਟਾ ਰੰਗ ਕਿਹੋ ਜਿਹਾ ਹੁੰਦਾ? ਕਹਿੰਦਾ ਬਗਲਾ ਚਿੱਟਾ ਹੁੰਦਾ। ਕਹਿੰਦਾ ਬਗਲਾ, ਕਹਿੰਦਾ ਬਗਲਾ ਕਿਹੋ ਜਿਹਾ ਹੁੰਦਾ? ਉਹਨੇ ਭਈ ਐ ਵਿੰਗਾ ਜਿਹਾ ਹੱਥ ਕਰਤਾ, ਕਹਿੰਦਾ ਆਹ ਦੇਖ, ਕਹਿੰਦਾ ਆਹ ਬਸ ਬਗਲੇ ਦੀ ਗਰਦਨ ਸਮਝ ਤੂੰ। ਐ ਜਦੋਂ ਉਹਨੇ ਬੰਦੇ ਨੇ, ਜਿਹਨੂੰ ਦੀਂਹਦਾ ਨਹੀਂ ਸੀ, ਉਹਨੇ ਹੱਥ ਫੇਰਿਆ ਗਰਦਨ ਦੇ ਉੱਤੇ, ਐ ਜਦੋਂ ਦੇਖਿਆ, ਕਹਿੰਦਾ ਰਹਿਣ ਦੇ ਭਰਾਵਾ, ਇਹੋ ਜਿਹੀ ਕਹਿੰਦਾ ਵਿੰਗ ਤੜਿੰਗੀ ਖ਼ੀਰ ਨਾਲ ਹਲਕ ਪੜਵਾਉਣਾ, ਤੂੰ ਹੀ ਖਾ ਲਈ।